ਇਹ ਜੀ ਇਹ ਸਾਨੂੰ ਆਪ ਰਾਤੀ ਬਟਾਲੇ ਫੋਨ ਗਿਆ ਸੀ ਵੀ ਇਹ ਮੁੰਡਾ ਐਕਸੀਡੈਂਟ ਹੋਇਆ ਇੱਥੇ ਚੌਂਕ ਦੇ ਵਿੱਚ ਕਿਤੇ, ਐਕਟਿਵਾ ਕਿਤੇ ਵੱਜੀ ਵਿੱਚ ਤੇ ਉੱਥੇ ਹੀ ਡਿੱਗਦੇ ਸਾਰੇ ਮੁੰਡਾ ਮਰ ਗਿਆ।
ਐਸਾ ਕੀ ਨਾਮ?
ਮੇਰਾ ਨਾਮ ਗੁਰਮੀਤ ਸਿੰਘ ਜੀ।
ਤੇ ਜਿਹੜੇ ਮੁੰਡੇ ਦੀ ਡੈਥ ਹੋਈ ਹੈ ਕਿ ਕੀ ਨਾਂ ਕੀ ਇਹਦਾ?
ਇਹਦਾ ਨਾਮ ਜਪਨਾਮ।
ਕੀ ਕੰਮ ਕਾਰ ਕਰਦਾ ਸੀ ਭਾਈ?
ਇਹ ਆੜਤੀ ਦੇ ਮਨੀਮ ਸੀ ਜੀ, ਮਨੀਮੀ ਦਾ ਕੰਮ ਕਰਦਾ ਹੈ। ਪਰਿਵਾਰ ਬਹੁਤ ਵਧੀਆ ਪਰਿਵਾਰ ਆ।
ਵਿਆਹ ਨੂੰ ਕਿੰਨੀ ਕੁ ਦੇਰ ਹੋਈ?
ਛੇ ਮਹੀਨੇ ਵਿਆਹ ਨੂੰ ਹੋਏ, ਛੇ ਸੱਤ ਮਹੀਨੇ।
ਕੀ ਗੱਲ ਕੀ ਹੋਈ ਇਹਨਾਂ ਦੀ?
ਇਹ ਜੀ ਇਹ ਸਾਨੂੰ ਆਪ ਰਾਤੀ ਬਟਾਲੇ ਫੋਨ ਗਿਆ ਸੀ ਵੀ ਇਹ ਮੁੰਡਾ ਐਕਸੀਡੈਂਟ ਹੋਇਆ ਇੱਥੇ ਚੌਂਕ ਦੇ ਵਿੱਚ ਕਿਤੇ, ਐਕਟਿਵਾ ਕਿਤੇ ਵੱਜੀ ਵਿੱਚ ਤੇ ਉੱਥੇ ਹੀ ਡਿੱਗਦੇ ਸਾਰੇ ਮੁੰਡਾ ਮਰ ਗਿਆ।
ਕਿੰਨਾ ਵੱਜੀ ਇਹ?
ਐਕਟਿਵਾ ਮੋਟਰਸਾਈਕਲ ਦੇ ਨਾਲ ਇਹਦੇ ਨਾਲ।
ਤੇ ਦੋਵੇਂ ਬੰਨੂ ਆਪਸ ਵਿੱਚ?
ਆਹ ਤੇ ਉਹ ਦੋ ਜਣੇ ਸੀ ਤੇ ਇਕੱਲਾ ਸੀ। ਇਹ ਡਿੱਗਦੇ ਸਾਰੀ ਇਹਦਾ ਸਿਰ ਪਾਟ ਗਿਆ। ਮੁੜ ਕੇ ਤੇ ਮੁਹੱਲੇ ਕਿਤੇ ਇਹਨਾਂ ਦੇ ਇੱਥੇ ਕਿਸੇ ਨੂੰ ਫੋਨ ਕੀਤਾ, ਇਹ ਫਿਰ ਗਏ ਉੱਥੇ ਵੇਖਣ। ਉੱਥੇ ਜਾ ਕੇ ਵੇਖਿਆ ਤੇ ਫਿਰ ਉੱਥੋਂ ਚੁੱਕ ਕੇ ਲਾਸ਼ ਇਹਨਾਂ ਨੇ ਅੰਮ੍ਰਿਤਸਰ ਖੜੀ ਕੀਤੀ।
ਕਿੰਨੇ ਮੈਂਬਰ?
ਹਾਂਜੀ?
ਪਰਿਵਾਰ ਚ ਕਿੰਨੇ ਭੈਣ ਭਰਾ ਹੈ?
ਦੋ ਭੈਣਾਂ ਤੇ ਇੱਕ ਭਰਾ ਆ ਇਹਦੀ।
ਇਹ ਇਕੱਲਾ ਇਕੱਲਾ ਹੈ?
ਇਕੱਲਾ ਇਕੱਲਾ ਹੀ ਮੁੰਡਾ ਹੈ।
ਇਹ ਵਿਆਹ ਵੀ ਹੋਇਆ?
ਇਹ ਸੱਤ ਅੱਠ ਮਹੀਨੇ ਵਿਆਹ ਨੂੰ ਹੋਏ ਦੇ। ਡੈਡੀ ਇਹਦੇ ਨਾਂ ਨਿਰਮਲ ਸਿੰਘ ਆ। ਮੇਰਾ ਕੁੜਮੀ ਆ ਜੀ, ਨਿਰਮਲ ਸਿੰਘ ਦਾ ਮੁੰਡਾ ਹੈ।
ਮੇਰਾ ਨਾਂ ਜੀ ਬਬਲੂ ਜੀ।
ਬਾਬੂ ਜੀ, ਕੀ ਗੱਲ ਕੀ ਹੋਈ?
ਹਾਂਜੀ, ਸਾਨੂੰ ਰਾਤ ਫੋਨ ਆਇਆ ਸੀ, ਮੁੰਡਾ ਇੱਥੇ ਲੋਕਲ ਹੈਗਾ ਸੀ, ਉਹ ਕਹਿੰਦਾ ਵੀ ਤੁਹਾਡੇ ਮੁਹੱਲੇ ਦਾ ਮੁੰਡਾ ਵਾ, ਜਿੱਦਾਂ ਸੱਟ ਪੇਟ ਲੱਗੀ ਆ।
ਕੀ ਨਾਮ ਉਹਦਾ?
ਉਹਦਾ ਨਾਂ ਘੁੱਗੀ ਕਹਿੰਦੇ ਆ ਉਹਨੂੰ। ਨਹੀਂ, ਜਿਹਨੇ ਆਪਾਂ ਨੂੰ ਦੱਸਿਆ ਸੀ।
ਅੱਛਾ ਜੀ।
ਉਹ ਕਹਿੰਦਾ ਵੀ ਤੁਹਾਡੇ ਮੁਹੱਲੇ ਦਾ ਇਦਾਂ ਦਾ ਮੁੰਡਾ ਵਾ ਤੇ ਪਤਾ ਕਰਕੇ ਦੱਸੋ।
ਅੱਛਾ।
ਫਿਰ ਮੈਂ ਇੱਥੋਂ ਲਾਗੋਂ ਬੰਨੋਂ ਪੁੱਛਿਆ ਤੇ ਫਿਰ ਫਿਰ ਉਹਨੂੰ ਫੋਨ ਕੀਤਾ, ਅਸੀਂ ਕਿਹਾ ਕਿੱਦਾਂ ਦਾ, ਕਹਿੰਦੇ ਜ਼ਿਆਦਾ ਸੀਰੀਅਸ ਆ।
ਹਾਂ।
ਫਿਰ ਅਸੀਂ ਉੱਥੇ ਗਏ, ਫਿਰ ਉੱਥੋਂ ਲੈ ਕੇ ਇਹਨੂੰ ਭੰਡਾਰੀ ਕੋਲ ਚਲ ਗਏ।
ਅੱਛਾ।
ਭੰਡਾਰੀ ਉਹਨਾਂ ਨੇ ਕਿਹਾ ਵੀ ਤੁਸੀਂ ਅੰਮ੍ਰਿਤਸਰ ਲੈ ਜਾਓ। ਮੁੜ ਕੇ ਉੱਥੋਂ ਗੱਡੀ ਲੈ ਕੇ ਫਿਰ ਅੰਮ੍ਰਿਤਸਰ ਚਲੇ ਗਏ।
ਤੇ ਡੈਥ ਉੱਥੇ ਹੋ ਗਈ ਕਿ ਕਿਸ ਤਰ੍ਹਾਂ?
ਡੈਥ ਤਾਂ ਇੱਥੇ ਹੋ ਗਈ, ਜਦੋਂ ਅਸੀਂ ਵੇਖਿਆ ਇਹ ਨਬਜ ਨਹੀਂ ਚੱਲਦੀ ਪਈ। ਭੰਡਾਰੀ ਉਹਨਾਂ ਨੇ ਵੀ ਤਾਦੀ ਉਹਨਾਂ ਜਵਾਬ ਦੇ ਦਿੱਤਾ।
ਕਿੰਨੇ ਵਜੇ ਦੀ ਗੱਲ ਹੈਗੀ?
ਇਹ ਟਾਈਮ ਫੋਨ ਤੇ ਆਇਆ ਸੀ ਪਹਿਲਾਂ ਦਾ, ਉੱਥੇ ਮੁੜ ਕੇ ਚੱਲ ਗਏ।
ਪੰਜੀ ਮਿੰਟ ਤੇ ਫੋਨ ਆਇਆ।
ਮੈਂ ਪਹਿਲਾਂ ਹੀ
ਪੌਣੇ ਕੁ-
ਨੌ ਸਾਢੇ ਕੁ ਨੌ ਵਜੇ ਸਾਨੂੰ ਸਾਨੂੰ ਸਾਢੇ ਨੌ ਵਜੇ ਪਤਾ ਲੱਗਾ, ਫਿਰ ਉੱਥੇ ਤੇ ਜਾਂਦੇ।
ਪੌਣੇ ਕੁ ਦਸ। ਖਾਤੇ ਮੋਟਰਸਾਈਕਲ ਤੇ ਸੀਗਾ?
ਹਾਂਜੀ, ਇਹ ਮੋਟਰਸਾਈਕਲ ਤੇ ਇਹ ਉਧਰੋਂ ਆਉਂਦਿਆ ਸੀ ਤੇ ਇਧਰੋਂ ਐਕਟਿਵਾ ਜਾਂਦੀ।
ਮੇਰਾ ਨਾਮ ਹੈ ਰਣਜੀਤ।
ਕੀ ਨਾ ਕੀ ਮੁੰਡੇ ਦੀ ਡੈਥ ਹੋਈ, ਕੀ ਗੱਲ ਹੋਈ, ਉਹਦਾ ਨਾਂ ਦੱਸੋ ਸਾਰਾ।
ਉਹਦਾ ਨਾਂ ਜਪਨਾਮ ਸਿੰਘ ਆ।
ਕਿੰਨੀ ਉਮਰ ਹੈ?
ਪੱਚੀ ਕੁ ਸਾਲ ਆ, ਪੱਚੀ ਛੱਬੀ ਸਾਲ ਦੀ ਹੈ। ਤੇਈ ਸਾਲ, ਤੇਈ ਸਾਲ ਉਮਰ ਆ।
ਤੇ ਵਿਆਹ ਕੁਆਰਾ ਹੈ?
ਵਿਆਹ ਸੀ ਮਾਰਚ ਦੇ ਮਾਰਚ ਦੇ ਵਿੱਚ ਵਿਆਹ, ਛੇ ਸੱਤ ਮਹੀਨੇ ਜੇ ਵਿਆਹ ਨੂੰ ਹੋਏ।
ਤੇ ਕਿੰਨਾ ਚਿਰ ਹੋਇਆ ਵਿਆਹ ਹੋਏ ਨੂੰ? ਤੇ ਕੀ ਗੱਲ ਹੋਈ ਫਿਰ?
ਉਹ ਰਾਤ ਇੱਥੇ ਫੋਨ ਆਇਆ ਮਹੱਲੇ 'ਚ, ਅਸੀਂ ਵੀ ਘਰੇ ਸੀ ਤੇ ਵੀ ਮਹੱਲੇ ਦੇ ਮੁੰਡੇ ਦਾ ਕਿਸੇ ਦਾ ਐਕਸੀਡੈਂਟ ਹੋਇਆ। ਤੇ ਉਹ ਜਦੋਂ ਫਿਰ ਪਤਾ ਲੱਗਾ ਲਾਗੋ ਲਾਗੋ ਤੇ ਫਿਰ ਮੁੰਡੇ ਭੱਜੇ ਗਏ ਆ। ਉੱਥੇ ਵੇਖਿਆ ਜਾ ਕੇ ਤੇ ਮੁੰਡਾ ਆਪਣੇ ਹੀ ਜਪਨਾਮ ਸਿੰਘ ਸੀ, ਸਾਡੇ ਗੁਆਂਢੀਆਂ ਦਾ। ਤੇ ਲਾਗੇ ਇੱਕ ਪੁਲਿਸ ਵਾਲਾ ਖਲੋਤਾ ਸੀ, ਦੱਸਦੇ ਕਿ ਜਾਂਦੇ ਨੇ ਸਾਰਾ। ਹਮ।
ਤੇ
ਕਿਸੇ ਨੇ ਚੁੱਕਿਆ ਹੀ ਨਹੀਂ ਵਿਚਾਰੇ ਨੇ, ਚੁੱਕ ਲੈਂਦੇ ਤੇ ਸ਼ਾਇਦ ਵਿਚਾਰੇ ਦੀ ਜਾਨ ਬਚ ਜਾਂਦੀ।
ਚੁੱਕਿਆ ਨਹੀਂ, ਉਹ ਕਹਿੰਦੇ ਚਾਲੀ ਮਿੰਟ ਐਂਬੂਲੈਂਸ ਨੂੰ ਫੋਨ ਕਰਦੇ ਰਹੇ।
ਤੇ ਸੱਟ ਕਿੱਥੇ ਲੱਗੀ ਜ਼ਿਆਦਾ?
ਸੱਟ ਸਿਰ 'ਚ ਹੀ ਆ ਉਹਦੇ ਲੱਗੀ ਸਾਰੀ।
ਤੇ ਪੁਲਿਸ
ਇਹ ਵਾਪਸ ਆ ਰਿਹਾ ਸੀ ਘਰ ਨੂੰ?
ਇਹ ਵਾਪਸ ਆ ਰਿਹਾ ਸੀ ਕਰਨ।
ਕਾਹਦਾ ਕੰਮ ਕਰਦੇ?
ਇਹ ਆੜਤ ਤੇ ਮਨੀਮੀ ਮਨੂਮੀ ਦਾ ਭਾਜੀ ਕੰਮ ਕਰਦੇ।
ਤੇ ਕਿੰਨੇ ਭੈਣ ਭਰਾ ਸੀ?
ਇਹ ਤਿੰਨ ਭੈਣ ਭਰਾ ਸੀ।
ਕਹਿੰਦੇ ਲੱਤ ਵੀ ਟੁੱਟੀ, ਲੱਤ ਵੀ ਵਿੱਚ।
ਨਹੀਂ, ਲੱਤ ਨਹੀਂ, ਲੱਤ ਜਿਹੜੀ ਟੁੱਟੀ ਆ ਉਹ ਦੂਸਰੇ ਜਿਹੜੇ ਐਕਟਿਵਾ ਤੇ ਮੁੰਡੇ ਸੀ ਉਹਨਾਂ ਚੋਂ ਇੱਕ ਮੁੰਡੇ।
ਤੇ ਹੋਇਆ ਕਿਸ ਤਰ੍ਹਾਂ ਐਕਸੀਡੈਂਟ ਪਤਾ?
ਇਹ ਨਹੀਂ ਪਤਾ, ਆਹਮੋ ਸਾਹਮਣੇ ਵੱਜੀ ਹੈ।
ਦੂਸਰਾ ਬੰਦਾ ਠੀਕ ਹੈ ਜਿਹਦੇ ਵ- ਜਿਹੜਾ ਵੱਜਾ ਉਹ ਠੀਕ ਹੈ?
ਹਾਂਜੀ। ਉਹ ਇੱਕ ਦੀ ਦੱਸਦੇ ਲੱਤ ਟੁੱਟੀ, ਉਹ ਭੰਡਾਰੀ ਹਸਪੀਟਲ ਆ।
ਦੋ ਜਣੇ ਹੀ।
ਤੇ ਇੱਕ ਦੂਜਾ ਵੀ ਠੀਕ ਆ, ਉਹਦੀ ਕੋਈ ਸੱਟ ਸੁੱਟ ਨਹੀਂ ਦੱਸਦੇ।
ਪੁਲਿਸ ਆ ਗਈ?
ਪੁਲਿਸ ਮੈਂ ਤੇ ਘਰੇ ਹੀ, ਮੈਂ ਤੇ ਵੇਖਿਆ ਨਹੀਂ ਤੇ ਮੈਂ ਤੇ ਘਰੇ ਹੀ, ਮੈਂ ਕਿਤੇ ਗਿਆ ਹੀ ਨਹੀਂ। ਮੁੰਡੇ ਮੁੰਡੇ ਗਏ ਆ।
ਜਿਹੜਾ ਐਕਸੀਡੈਂਟ ਹੋਇਆ ਮੁੰਡੇ ਦਾ, ਉਹਦੇ ਬਾਰੇ ਜਾਣਕਾਰੀ ਦਿਓ, ਕੀ ਗੱਲਬਾਤ ਹੋਈ?
ਇਹਦੇ ਬਾਰੇ ਸਰ ਗੱਲ ਇਹ ਹੈ ਜੀ, ਇਨਫੋਰਮੇਸ਼ਨ ਇਹ ਆਈ ਸਾਡੇ ਕੋਲ ਕਿ ਜਪਨਾਮ ਸਿੰਘ ਜਿਹੜਾ ਲੜਕਾ ਸੀ ਇੱਕ, ਉਹ ਨਾ ਜਾ ਰਿਹਾ ਸੀ ਆਪਣੇ
ਘਰ ਨੂੰ।
ਘਰ ਨੂੰ ਜਾ ਰਿਹਾ ਸੀ ਸਰਾਂ ਅੱਡੇ ਤੋਂ।
ਹਾਂਜੀ।
ਇਹ ਜਦੋਂ ਰਘੁਨਾਥ ਕਾਲਜ ਪੁੱਜਾ ਨਾ ਜੀ, ਉਧਰੋਂ ਪਰਲੇ ਪਾਸੋਂ ਇੱਕ ਨਾ ਮੋਪੜ ਆਈ ਹੈ ਬੜੀ ਤੇਜ਼ ਸਪੀਡ ਦੇ ਨਾਲ।
ਠੀਕ ਹੈ।
ਇਹ ਉਹਦੇ ਵਿੱਚ ਉਹਦੇ ਵਿੱਚ ਇਹਦੀ ਜਿਹੜੀ ਆ ਉਹ ਟੱਕਰ ਹੋ ਗਈ ਹੈ। ਟੱਕਰ ਹੋਣ ਦੇ ਨਾਲ ਹੀ ਫਿਰ ਜਿਹੜੀ ਇਹਦੀ ਇਹਨੂੰ ਹਸਪਤਾਲ ਖੜਿਆ ਆ, ਪਰ ਹਸਪਤਾਲ ਵਾਲਿਆਂ ਨੇ ਕਿਹਾ ਤਾਂ ਵੀ ਜਿਹੜੀ ਇਹਦੀ ਮੌਤ ਹੋ ਗਈ ਹੈ। ਉਹਦੇ ਸ- ਉਹਦੇ ਅਕੋਰਡਿੰਗ ਜਿਹੜਾ ਅਸੀਂ ਮੁਕੱਦਮਾ ਦਰਜ ਕਰ ਦਿੱਤਾ ਆ ਉਸ ਸਕੂਟਰੀ ਸਵਾਰ ਵਾਲੇ ਦੇ ਖਿਲਾਫ। ਅੱਗੋਂ ਤਫਤੀਸ਼ ਸਾਡੀ ਜਿਹੜੀ ਚੱਲ ਰਹੀ ਆ, ਜੋ ਵੀ ਤੱਥ ਸਾਹਮਣੇ ਆਉਣਗੇ ਉਹਦੇ ਮੁਤਾਬਕ ਅੱਗੋਂ ਕਾਰਵਾਈ।
ਦੂਜੇ ਬੰਦਿਆਂ ਨੂੰ ਵੀ ਸੱਟ ਲੱਗੀ ਹੈ ਜਿਹੜੇ?
ਸਾਡੇ ਕੋਲ ਅਜੇ ਤੱਕ ਕੋਈ ਇਨਫੋਰਮੇਸ਼ਨ ਨਹੀਂ ਆਈ।
ਅੱਛਾ ਜੀ।
ਅਜੇ ਤੱਕ ਕੋਈ ਲੱਗੀ ਹੋ ਸਕਦਾ ਲੱਗੀ ਹੋਵੇ, ਪਰ ਸਾਡੇ ਕੋਲ ਅਜੇ ਤੱਕ ਕੋਈ ਇੰਟੀਮੇਸ਼ਨ ਨਹੀਂ ਆਈ ਉਹਦੀ।
ਠੀਕ ਹੈ ਜੀ।
ਹਾਂਜੀ।